ਸੋ ਆਓ ਗੁਰੂ ਪਿਆਰੇ ਖਾਲਸਾ ਜੀ, ਪਿਛਲੇ ਕਾਫੀ ਰੋਜ਼ਾਂ ਤੋਂ ਲੈ ਕੇ ਚੱਲ ਰਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਲੜੀਵਾਰ ਵਿਚਾਰ, ਜੋ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼, ਕਿਰਪਾ, ਰਹਿਮਤ ਦੇ ਸਦਕਾ ਆਪਾਂ ਸਾਰਿਆਂ ਰਲ ਮਿਲ ਕੇ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਆਰੰਭ ਹੋ ਚੁੱਕੀਆਂ ਅਸ਼ਟਪਦੀਆਂ ਦੇ ਵਿੱਚੋਂ ਪਹਿਲੇ ਪਾਵਨ ਸ਼ਬਦ ਦੀ ਵਿਚਾਰ ਦੀ ਸੰਪੰਨਤਾ ਕੱਲ੍ਹ ਆਪਾਂ ਕੀਤੀ ਹੈ ਅਤੇ ਅੱਜ ਦੂਸਰੇ ਪਾਵਨ ਸ਼ਬਦ ਦੀਆਂ ਪਹਿਲੀਆਂ ਦੋ ਪੰਕਤੀਆਂ ਦਾ ਪਾਠ ਮੂਲ ਰੂਪ ਵਿੱਚ ਸਰਵਣ ਕੀਤਾ ਹੈ। ਸੋ ਆਓ ਸਮੇਂ ਦੇ ਵਿੱਚ ਰਹਿੰਦਿਆਂ ਵਿਚਾਰ ਅਧੀਨ ਪਾਵਨ ਸ਼ਬਦ ਨੂੰ ਵਿਚਾਰਨ ਦਾ, ਸਮਝਣ ਦਾ ਯਤਨ ਕਰੀਏ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਇਸ ਪਾਵਨ ਸ਼ਬਦ ਦੇ ਰਾਹੀਂ ਆਪਾਂ ਨੂੰ ਕੀ ਸਮਝਾ ਰਹੇ ਹਨ, ਇਸ ਨੂੰ ਸਮਝੀਏ, ਅਪਣਾਈਏ, ਜੀਵਨ ਦਾ ਆਧਾਰ ਬਣਾਈਏ। ਆਪ ਸਾਰੀ ਸੰਗਤ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰੋ। ਖੰਡਾਂ ਬ੍ਰਹਮੰਡਾਂ ਦੇ ਮਾਲਕ, ਸ਼ਬਦਾਂ ਅਵਤਾਰ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਧਿਆਨ ਕਰਦੇ ਹੋਏ ਦਾਸਰੇ ਨੂੰ ਅਸੀਸ ਦਿਓ। ਆਖਿਓ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਤਿਨਾਂ ਦੇ ਪਾਵਨ ਬਾਣੀ ਦੀ ਵਿਚਾਰ ਦੀ ਆਰੰਭਤਾ ਆਪਾਂ ਪਿਛਲੇ ਦੋ ਤਿੰਨ ਦਿਨਾਂ ਤੋਂ ਕੀਤੀ ਹੈ, ਜੋ ਅਸ਼ਟਪਦੀਆਂ ਦੇ ਸਿਰਲੇਖ ਹੇਠ ਹੈ। ਕੱਲ੍ਹ ਪਹਿਲੇ ਸ਼ਬਦ ਦੀ ਸੰਪੰਨਤਾ ਆਪਾਂ ਕੀਤੀ ਸੀਗੀ ਅਤੇ ਅੱਜ ਦੂਸਰੇ ਪਾਵਨ ਸ਼ਬਦ ਦੀ ਵਿਚਾਰ ਆਰੰਭ ਹੋ ਰਹੀ ਹੈ।
ਇਸ ਪਾਵਨ ਸ਼ਬਦ ਦੀ ਜਿਹੜੀ ਸੰਪਰਦਾਈ ਉਥਾਨਕਾ ਹੈ, ਉਹ ਇਸ ਪ੍ਰਕਾਰ ਹੈ ਕਿ ਜਦੋਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਕਰਤਾਰਪੁਰ ਸਾਹਿਬ ਵਿਖੇ ਪਾਤਸ਼ਾਹ ਜੀ ਸਰੀਰ ਕਰਕੇ ਵਿਚਰ ਰਹੇ ਸਨ, ਜਗਤ ਜਲੰਦੇ ਨੂੰ ਪਾਤਸ਼ਾਹ ਤਾਰ ਰਹੇ ਸਨ। ਸਤਿਗੁਰੂ ਰੋਜ਼ ਸਿੱਖਾਂ ਨੂੰ ਬਾਣੀ ਦਾ ਉਪਦੇਸ਼ ਦੇ ਕੇ ਇਸ ਭਵਜਲ ਤੋਂ ਤਰਨ ਦੀ ਬਾਤ ਸਿਖਾ ਰਹੇ ਸਨ। ਤਾਂ ਰੋਜ਼ ਹੀ ਗੁਰਸੰਗਤ ਦੇ ਵਿੱਚ ਕੁਝ ਸਾਧੂ ਮਹਾਤਮਾ ਨੇ, ਮਹਾਂਪੁਰਸ਼ਾਂ ਨੇ ਇਸਤਰੀਆਂ ਵਾਲੇ ਵਸਤਰ ਪਹਿਨ ਕੇ ਸਤਿਗੁਰਾਂ ਦੇ ਪਾਵਨ ਦਰਬਾਰ ਵਿੱਚ ਆ ਜਾਣਾ ਤੇ ਆਪਣੇ ਆਪ ਨੂੰ ਸਹੁ ਸੁਹਾਗਣ ਕਹਿ ਕੇ ਦਰਸਾਉਣਾ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਨੂੰ ਤਰ੍ਹਾਂ ਤਰ੍ਹਾਂ ਦੇ ਉਹਨਾਂ ਸਵਾਲ ਕਰਨੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਯਥਾ ਯੋਗ ਉੱਤਰ ਦੇ ਕੇ ਉਹਨਾਂ ਨੂੰ ਸਿੱਧੇ ਰਸਤੇ ਪਾਉਣਾ। ਤੇ ਰੋਜ਼ ਦੀ ਇਹ ਪ੍ਰਕਿਰਿਆ ਚੱਲ ਰਹੀ ਸੀ ਕਿ ਰੋਜ਼ ਹੀ ਇਨ੍ਹਾਂ ਸਾਧੂਆਂ ਨੇ ਇਸਤਰੀਆਂ ਵਾਲਾ ਲਿਬਾਸ ਪਾ ਕੇ, ਕੱਪੜੇ ਪਾ ਕੇ ਗੁਰੂ ਨਾਨਕ ਦੀ ਸੰਗਤ ਵਿੱਚ ਆਉਣਾ ਤੇ ਆਪਣੇ ਆਪ ਨੂੰ ਸਹੁ ਸੁਹਾਗਣ ਸਦਾਉਣਾ, ਆਪਣੇ ਆਪ ਨੂੰ ਕਹਿਣਾ ਕਿ ਅਸੀਂ ਸਹੁ ਸੁਹਾਗਣ ਹਾਂ ਤੇ ਗੁਰੂ ਨਾਨਕ ਸਾਹਿਬ ਨੂੰ ਸਵਾਲ ਕਰਨੇ, ਗੁਰੂ ਨਾਨਕ ਭਾਈ ਉੱਤਰ ਦੇਣੇ। ਤਾਂ ਇੱਕ ਦਿਨ ਕੋਲ ਬੈਠੇ ਗੁਰਸਿੱਖਾਂ ਨੇ ਪਾਤਸ਼ਾਹ ਜੀ ਨੂੰ, ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਕਿ ਸਤਿਗੁਰੂ, ਜਿਹੜੇ ਰੋਜ਼ ਮਹਾਤਮਾ ਜਨ ਆਉਂਦੇ ਹਨ, ਇਸਤਰੀਆਂ ਦਾ ਵੇਸ ਧਾਰਨ ਕਰਕੇ, ਇਸਤਰੀਆਂ ਦਾ ਲਿਬਾਸ ਪਾ ਕੇ ਆਉਂਦੇ ਹਨ ਤੇ ਆਪਣੇ ਆਪ ਨੂੰ ਸਹੁ ਸੁਹਾਗਣ ਦੱਸਦੇ ਹਨ। ਸਹੁ ਸੁਹਾਗਣ ਦਾ ਭਾਵ ਹੁੰਦਾ ਹੈ ਸੁਹਾਗਣ ਇਸਤਰੀ। ਸੁਹਾਗਣ ਇਸਤਰੀ ਉਹ ਜਿਹੜੀ ਆਪਣੇ ਪਤੀਵਰਤਾ ਧਰਮ ਦੇ ਵਿੱਚ ਵਰਤੀ ਹੋਵੇ, ਜਿਹੜੀ ਪਤੀ ਵਾਲੀ ਹੋਵੇ, ਜਿਹੜੀ ਮਾਲਕ ਵਾਲੀ ਹੋਵੇ, ਜਿਹੜੀ ਖਸਮ ਵਾਲੀ ਹੋਵੇ। ਤਾਂ ਗੁਰੂ ਨਾਨਕ ਸਾਹਿਬ ਨੇ ਸਿੱਖਾਂ ਦਾ ਪ੍ਰਸ਼ਨ ਦਾ, ਸਵਾਲ ਦਾ ਉੱਤਰ ਦਿੰਦਿਆਂ ਫਿਰ ਇਹ ਪਾਵਨ ਸ਼ਬਦ ਉਚਾਰਨ ਕੀਤਾ, ਜਿਸ ਦੀ ਵਿਚਾਰ ਆਪਾਂ ਆਰੰਭ ਕਰਨੀ। ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਦੇ ਰਹਾਉ ਵਾਲੇ ਬੰਦ ਵਿੱਚ ਕਿਰਪਾ ਕੀਤੀ। ਹਰ ਜੀਉ ਇਉ ਪਿਰ ਰਾਵੈ ਨਾਰ, ਤੁਧ ਭਾਵਨ ਸੁਹਾਗਣੀ ਆਪਣੀ ਕਿਰਪਾ ਲੈ ਸਵਾਰ। ਸਤਿਗੁਰੂ ਨੇ ਪਹਿਲਾਂ ਤੇ ਸਿੱਧਾ ਸਪਸ਼ਟ ਜਿਹਾ ਜਿਹੜਾ ਬਚਨ ਰਹਾਉ ਵਾਲੇ ਬੰਦ ਵਿੱਚ ਕਿਰਪਾ ਕੀਤੀ ਵੀ ਭਾਈ ਹਰ ਜੀਉ ਇਉ ਪਿਰ ਰਾਵੈ ਨਾਰ। ਜਿਹੜੀਆਂ ਜੀਵ ਰੂਪ ਇਸਤਰੀਆਂ ਹਨ, ਇਹਨਾਂ ਨੂੰ ਪ੍ਰਮਾਤਮਾ ਰੂਪੀ ਜਿਹੜਾ ਪਤੀ ਹੈ ਉਹ ਰਾਵੈ, ਉਸ ਨੂੰ ਤਾਂ ਮਾਣ ਸਕਦੀਆਂ ਹਨ, ਤੁਧ ਭਾਵਨ ਸੁਹਾਗਣੀ। ਜੇ ਕਿਤੇ ਉਹ ਪ੍ਰਮਾਤਮਾ ਨੂੰ ਭਾ ਜਾਣ ਤੇ, ਰੱਬ ਨੂੰ, ਆਪਣੇ ਪਤੀ ਨੂੰ ਭਾ ਜਾਣ ਤੇ ਆਪਣੀ ਕਿਰਪਾ ਲੈ ਸਵਾਰ ਤੇ ਪਤੀ ਪਰਮੇਸ਼ਰ ਉਹਨਾਂ ਦੇ ਉੱਤੇ ਨਜ਼ਰ ਭਰੀ ਦ੍ਰਿਸ਼ਟੀ ਕਰ ਦੇਵੇ, ਦ੍ਰਿਸ਼ਟੀ ਕਰਕੇ ਉਹਨਾਂ ਦੇ ਹਿਰਦੇ ਨੂੰ ਸਵਾਰ ਦੇਵੇ, ਤਾਂ ਉਹ ਸਹੁ ਵਾਲੀਆਂ, ਪਤੀਵਰਤਾ ਵਾਲੀਆਂ, ਪਤੀ ਧਰਮ ਦੀਆਂ, ਪਤੀ ਵਾਲੀਆਂ, ਮਾਲਕ ਵਾਲੀਆਂ ਇਸਤਰੀਆਂ ਹੋ ਜਾਂਦੀਆਂ ਹਨ ਤੇ ਆਪਣੇ ਜੀਵਨ ਨੂੰ ਸਵਾਰ ਲੈਂਦੀਆਂ ਹਨ। ਤਾਂ ਸਤਿਗੁਰੂ ਨੂੰ ਸਿੱਖਾਂ ਨੇ ਕਿਹਾ ਕਿ ਪਾਤਸ਼ਾਹ, ਫਿਰ ਜਿਹੜੇ ਇਹ ਰੋਜ਼ ਲੋਕ ਆ ਰਹੇ ਹਨ, ਇਹਨਾਂ ਵੇਸ਼ ਭੂਸ਼ਾ ਜਿਹੜੀ ਹੈ ਇਸਤਰੀਆਂ ਵਾਲੀ ਬਣਾਈ ਹੈ, ਲਿਬਾਸ ਇਸਤਰੀਆਂ ਵਾਲਾ ਪਹਿਨਿਆ ਹੈ ਤੇ ਆਪਣੇ ਆਪ ਨੂੰ ਸੁਹਾਗਣ ਵੀ ਕਹਿ ਰਹੇ ਹਨ, ਮਾਲਕ ਵਾਲੇ ਵੀ ਕਹਿ ਰਹੇ ਹਨ, ਫਿਰ ਇਹ ਕੌਣ ਹਨ? ਤਾਂ ਪਾਤਸ਼ਾਹ ਜੀ ਨੇ ਆਰੰਭਤਾ ਕੀਤੀ ਸ਼ਬਦ ਦੀ, ਮਹੱਲਾ ਪਹਿਲਾ, ਗੁਰੂ ਨਾਨਕ ਪਾਤਸ਼ਾਹ ਜੀ ਦੁਆਰਾ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਜੋ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੀ ਪਾਵਨ ਬੀੜ ਦੇ ਉੱਤੇ 53 ਅਤੇ 54 ਅੰਗ ਉੱਤੇ ਸੁਸ਼ੋਭਿਤ ਹੈ। ਸਤਿਗੁਰੂ ਨੇ ਆਰੰਭਤਾ ਕੀਤੀ, ਸਭੇ ਕੰਤ ਮਹੇਲੀਆਂ ਸਗਲੀਆਂ ਕਰਹਿ ਸੀਗਾਰ। ਕਹਿੰਦੇ ਭਾਈ, ਇਸ ਤਰੀਕੇ ਤੇ ਸੰਸਾਰ ਦੇ ਉੱਤੇ ਜਗਿਆਸੂ ਰੂਪ ਇਸਤਰੀਆਂ ਸਾਰੀਆਂ ਹਨ ਤੇ ਜਿੰਨੀਆਂ ਵੀ ਇਸਤਰੀਆਂ ਹਨ, ਉਹ ਸਾਰੇ ਹੀ ਆਪਣੇ ਆਪ ਨੂੰ ਮਹੇਲੀਆਂ ਭਾਵ ਇਸਤਰੀਆਂ ਜਣਾਉਂਦੀਆਂ ਹਨ ਤੇ ਸਗਲੀਆਂ ਕਰਹਿ ਸਿੰਗਾਰ, ਤੇ ਸਾਰੀਆਂ ਜਿਹੜੀਆਂ ਹਨ ਉਹ ਸ਼ਿੰਗਾਰ ਵੀ ਕਰਦੀਆਂ ਹਨ, ਪਰ ਸਾਰੀਆਂ ਆਪਣੇ ਪਤੀ ਪਰਮੇਸ਼ਰ ਨੂੰ ਨਹੀਂ ਭਾਉਂਦੀਆਂ। ਪਹਿਲਾਂ ਤੇ ਮੈਂ ਅੱਖਰੀ ਅਰਥ ਜਾਂ ਭਾਵ ਅਰਥ ਦੇ ਬਾਅਦ ਵਿੱਚ ਆਪਾਂ ਵਿਚਾਰਾਂਗੇ। ਅੱਖਰੀ ਅਰਥ ਜਿਹੜੇ ਹਨ ਕਿ ਸਭੇ ਕੰਤ ਮਹੇਲੀਆਂ, ਤੇ ਸਾਰੀਆਂ ਹੀ ਜਿਹੜੀਆਂ ਇਸਤਰੀਆਂ ਹਨ, ਉਹ ਕਹਿਣ ਨੂੰ ਆਪਣੇ ਕੰਤ ਦੀਆਂ, ਪਤੀ ਦੀਆਂ ਇਸਤਰੀਆਂ ਹਨ। ਤੇ ਸਗਲੀਆਂ ਕਰਿਆ ਸਿੰਗਾਰ, ਤੇ ਸਾਰੀਆਂ ਜਿਹੜੀਆਂ ਹਨ ਉਹ ਪਤੀ ਨੂੰ ਰਿਝਾਉਣ ਵਾਸਤੇ ਸ਼ਿੰਗਾਰ ਵੀ ਕਰਦੀਆਂ ਹਨ।
ਭਾਵ ਕਿ ਜਿਹੜਾ ਸੁਹਾਗਣਾਂ ਵਾਲਾ ਸ਼ਿੰਗਾਰ ਹੁੰਦਾ, ਸੂਹਾ ਵੇਸ ਪਹਿਨਣਾ, ਮਾਂਗ ਸੰਧੂਰ ਭਰਨਾ, ਇਹ ਸਾਰੇ ਸ਼ਿੰਗਾਰ ਵੀ ਕਰਦੀਆਂ ਹਨ। ਪਰ ਪਾਤਸ਼ਾਹ ਕਹਿੰਦੇ ਜਿਵੇਂ ਇੱਕ ਰਾਜੇ ਕੋਲੇ ਅਨੇਕਾਂ ਰਾਣੀਆਂ ਹੋਣ ਤੇ ਸਾਰੀਆਂ ਹੀ ਇਹ ਜਣਾਉਂਦੀਆਂ ਹਨ ਕਿ ਭਾਈ ਮੈਂ ਰਾਜੇ ਦੀ ਪਟਰਾਣੀ ਹਾਂ। ਹਰ ਇੱਕ ਰਾਜੇ ਰਾਣੀ ਜਿਹੜੀ ਹੈ ਉਹ ਇੱਕ ਦੂਜੇ ਤੋਂ ਮੂਹਰੇ ਹੋ ਕੇ ਤੇ ਚੰਗੇ ਤੋਂ ਚੰਗਾ ਸ਼ਿੰਗਾਰ ਕਰਕੇ ਆਪਣੇ ਆਪ ਨੂੰ ਬੜੀ ਮਨਮੋਹਕ ਇਸਤਰੀ ਬਣ ਕੇ ਤੇ ਇਹ ਜਣਾਉਂਦੀ ਹੈ ਕਿ ਰਾਜਾ ਜਿਹੜਾ ਇਹ ਮੇਰਾ ਰਾਜਾ ਹੈ ਤੇ ਮੈਂ ਇਹਦੀ ਪਟਰਾਣੀ ਹਾਂ। ਪਰ ਪਾਤਸ਼ਾਹ ਕਹਿੰਦੇ ਨਹੀਂ ਭਾਈ, ਗਣਤ ਗਣਾਵਣ ਆਈਆਂ ਸੂਹਾ ਵੇਸ ਵਿਕਾਰ। ਇਹਦੇ ਜਿੰਨੀਆਂ ਵੀ ਜੀ ਇਸਤਰੀਆਂ ਹਨ, ਇਹ ਤੇ ਗਣਤ ਗਣਾਉਣ ਵਾਸਤੇ ਆਈਆਂ ਹੋਈਆਂ ਹਨ। ਸਾਰੀਆਂ ਜਿਹੜੀਆਂ ਹਨ, ਉਹ ਆਪਣੇ ਪਤੀ ਨੂੰ ਪ੍ਰੇਮ ਨਹੀਂ ਕਰਦੀਆਂ, ਸਾਰੀਆਂ ਦਾ ਹਿਰਦੇ ਵਿੱਚੋਂ ਪ੍ਰੇਮ ਨਹੀਂ ਹੈਗਾ। ਉਹ ਤੇ ਗਣਤ ਗਣਾਵਣ ਭਾਵ ਗਿਣਤੀ ਪੂਰੀ ਕਰਨ ਵਾਸਤੇ ਆ ਰਹੀਆਂ ਹਨ। ਤੇ ਸੂਹਾ ਵੇਸ ਵਿਕਾਰ, ਸਿੱਖਾਂ ਕਿਹਾ ਕਿ ਪਾਤਸ਼ਾਹ ਫਿਰ ਜਿਹੜਾ ਇਹ ਲਿਬਾਸ ਧਾਰਨ ਕਰਦੇ ਤਾਂ ਜਿਹੜੀਆਂ ਇਸਤਰੀਆਂ ਆਪਣੇ ਤਨ ਦੇ ਉੱਤੇ ਸੂਹੇ ਰੰਗ ਦਾ ਜਾਂ ਸੁਹਾਗਣਾਂ ਵਾਲਾ ਲਿਬਾਸ ਪਾਉਂਦੀਆਂ, ਫਿਰ ਇਹਦਾ ਕੀ ਕੰਮ? ਪਾਤਸ਼ਾਹ ਕਹਿੰਦੇ ਇਹ ਬਿਨਾਂ ਕਿਸ ਵਿਕਾਰ ਤੋਂ ਹੋਰ ਕਿਸੇ ਕੰਮ ਦਾ ਨਹੀਂ ਹੈਗਾ, ਸਿਰਫ ਵਿਕਾਰ ਪੈਦਾ ਕਰਦਾ। ਕਿਉਂਕਿ ਆਮ ਵੀ ਹੁਣ ਆਪਾਂ ਨੂੰ ਪਤਾ, ਚਲੋ ਆਪਾਂ ਸਾਰੇ ਸਮਾਜ ਵਿੱਚ ਵਿਚਰਨੇ ਆਂ, ਇਸਤਰੀ ਜਿਹੜੀ ਹੈ ਸੂਹਾ ਵੇਸ ਵਿਕਾਰ ਕਰਦੀ, ਸੂਹਾ ਵੇਸ ਦਾ ਸ਼ਿੰਗਾਰ ਕਰਦੀ, ਭਾਵ ਗੇਰੂਏ ਰੰਗ ਦੇ, ਗੂੜ੍ਹੇ ਰੰਗਾਂ ਦੇ ਵਸਤਰ ਪਾਉਂਦੀ। ਕਾਹਦੇ ਵਾਸਤੇ? ਵੀ ਉਹ ਆਪਣੇ ਪਤੀ ਨੂੰ ਰਿਝਾ ਸਕੇ ਤੇ ਉਹਦੇ ਚ ਮਨਮੋਹਕ ਇਸਤਰੀ ਬਣ ਕੇ ਉਹ ਪੇਸ਼ ਹੋਣਾ ਚਾਹੁੰਦੀ ਤੇ ਵਿਕਾਰ ਹੀ ਪੈਦਾ ਕਰਦੀ, ਸਿਰਫ ਆਪਣੀ ਵਿਸ਼ਾ ਵਿਕਾਰ ਕਾਇਆ ਭੋਗਣ ਵਾਸਤੇ। ਤੇ ਪਾਤਸ਼ਾਹ ਕਹਿੰਦੇ ਭਾਈ ਜਿੰਨੇ ਵੀ ਇਹ ਪਖੰਡੀ ਲੋਕ ਹਨ ਨਾ, ਇਹ ਸਿਰਫ ਗਣਤ ਗਣਾਉਣ ਵਾਸਤੇ ਧਰਤੀ ਤੇ ਰਹਿ ਰਹੇ ਹਨ। ਪਰਮਾਤਮਾ ਰੂਪੀ ਪਤੀ ਦੇ ਨਾਲ ਪ੍ਰੇਮ ਕਿਸੇ ਦਾ ਵੀ ਨਹੀਂ ਹੈਗਾ। ਤੇ ਪ੍ਰੇਮ ਤੋਂ ਬਿਨਾਂ ਕਦੇ ਪਤੀ ਰਿੱਝਦਾ ਨਹੀਂ ਹੈਗਾ। ਭਾਵੇਂ ਇਸਤਰੀ ਸਾਰਾ ਦਿਨ ਸ਼ਿੰਗਾਰ ਕਰੀ ਜਾਵੇ, ਉਹ ਸਾਰਾ ਦਿਨ ਸੁਹਾਗਣਾਂ ਵਾਲੇ ਵਸਤਰ ਪਾਈ ਜਾਵੇ, ਸਾਰਾ ਦਿਨ ਸੁਹਾਗਣਾਂ ਵਾਲੇ ਸ਼ਿੰਗਾਰ ਕਰੀ ਜਾਵੇ, ਪਰ ਆਪਣੇ ਪਤੀ ਨੂੰ ਪ੍ਰੇਮ ਨਾ ਹੋਵੇ ਹਿਰਦੇ ਦੇ ਵਿੱਚੋਂ, ਤੇ ਫਿਰ ਪਤੀ ਦੀ ਖੁਸ਼ੀ ਨਹੀਂ ਰਹਿ ਸਕਦੀ। ਇਸੇ ਪ੍ਰਕਾਰ ਪਾਤਸ਼ਾਹ ਕਹਿੰਦੇ ਭਾਈ ਸਾਰੇ ਇਹ ਜਿੰਨੇ ਲੋਕ ਹਨ ਨਾ, ਇਹ ਧਰਮ ਅਰਥ ਦਾ ਜਿਹੜਾ ਹੈ ਉਹ ਸ਼ਿੰਗਾਰ ਕਰ ਰਹੇ ਹਨ, ਸ਼ੁਭ ਗੁਣਾਂ ਦਾ ਸ਼ਿੰਗਾਰ ਕਰਨ ਦਾ ਵਿਖਾਵਾ ਕਰ ਰਹੇ ਹਨ। ਕੋਈ ਜਲ ਧਾਰੇ ਕਰ ਰਿਹਾ, ਕੋਈ ਧੂਣੀਆਂ ਤਾਪ ਰਿਹਾ, ਕੋਈ ਪੁੱਠਾ ਲਟਕ ਰਿਹਾ, ਕੋਈ ਪ੍ਰਾਣਾਯਾਮ ਕਰ ਰਿਹਾ, ਕੋਈ ਦਾਨ ਪੁੰਨ ਕਰ ਰਿਹਾ। ਸਾਰੇ ਚੰਗੇ ਕਰਮਾਂ ਵਾਲੇ, ਜਿਹੜੀਆਂ ਚੰਗੇ ਜੀਵ ਦੀਆਂ ਸ਼ੁਭ ਗੁਣ ਹਨ, ਉਹਨਾਂ ਦਾ ਚੰਗੇ ਹੋਣ ਦਾ ਵਿਖਾਵਾ ਕਰ ਰਹੇ ਹਨ। ਜਿਵੇਂ ਇਸਤਰੀ ਹੈ, ਆਪਣੇ ਆਪ ਨੂੰ ਸੁਹਾਗਣ ਹੋਣ ਦਾ ਵਿਖਾਵਾ ਤੇ ਉਹ ਕਰਦੀ ਹੈ, ਪਰ ਪਤੀ ਨੂੰ ਨਹੀਂ ਰਿਝਾ ਸਕਦੀ। ਪਾਤਸ਼ਾਹ ਕਹਿੰਦੇ ਇਸੇ ਪ੍ਰਕਾਰ ਗਣਤ ਗਣਾਵਣ ਆਈਆਂ ਸੂਹਾ ਵੇਸ ਵਿਕਾਰ।
ਕਹਿੰਦੇ ਭਾਈ ਜਿੰਨੀਆਂ ਵੀ ਜੀਵ ਰੂਪ ਇਸਤਰੀਆਂ ਹਨ, ਇਹ ਸਿਰਫ ਗਿਣਤੀ ਜਨਾਉਣ ਵਾਸਤੇ, ਆਪਣੇ ਆਪ ਨੂੰ ਗਿਣਤੀ ਦੇ ਵਿੱਚ ਪੂਰਾ ਕਰਨ ਵਾਸਤੇ ਇੱਥੇ ਆਈਆਂ ਹੋਈਆਂ ਹਨ। ਤੇ ਜਿਹੜਾ ਇਹਨਾਂ ਦਾ ਧਰਮ ਦਾ ਪਖੰਡ ਦਾ ਬੋਲਬਾਲਾ ਹੈ ਕਿ ਜਲ ਧਾਰੇ ਕਰਨੇ, ਧੂਣੀਆਂ ਤਾਪਣੀਆਂ, ਪਖੰਡ ਕਰਨਾ, ਇਹ ਵਿਕਾਰ ਤੋਂ ਸਿਵਾਏ ਕੁਝ ਹੋਰ ਨਹੀਂ ਪੈਦਾ ਕਰ ਸਕਦਾ। ਹੰਕਾਰ ਪੈਦਾ ਕਰੇਗਾ, ਈਗੋ ਪੈਦਾ ਕਰੇਗਾ ਕਿ ਮੇਰੇ ਵਰਗਾ ਸੰਤ ਕੋਈ ਨਹੀਂ, ਮੇਰੇ ਵਾਂਗੂ ਭੁੱਖਾ ਕੋਈ ਨਹੀਂ ਰਹਿ ਸਕਦਾ, ਮੇਰੇ ਵਾਂਗੂ ਜਲ ਧਾਰੇ ਕੋਈ ਨਹੀਂ ਕਰ ਸਕਦਾ, ਮੇਰੇ ਵਾਂਗੂ ਵਰਤ ਕੋਈ ਨਹੀਂ ਰੱਖ ਸਕਦਾ, ਮੇਰੇ ਵਾਂਗੂ ਧੂਣੀਆਂ ਕੋਈ ਨਹੀਂ ਤਾਪ ਸਕਦਾ, ਮੇਰੇ ਵਰਗਾ ਤਿਆਗੀ ਕੋਈ ਨਹੀਂ ਹੈਗਾ। ਇਸੇ ਪ੍ਰਕਾਰ ਪਾਤਸ਼ਾਹ ਕਹਿੰਦੇ ਭਾਈ ਜਿੰਨਾ ਵੀ ਇਹ ਵੇਸ ਹੈ ਨਾ, ਇਹ ਵਿਕਾਰ ਹੀ ਪੈਦਾ ਕਰ ਰਿਹਾ, ਕਿਉਂਕਿ ਇਹ ਤੇ ਸਿਰਫ ਗਿਣਤੀ ਜਨਾਉਣ ਵਾਸਤੇ ਆ ਰਹੇ ਹਨ ਤੇ ਪ੍ਰੇਮ ਨਹੀਂ ਹੈਗਾ ਇਹਨਾਂ ਦੇ ਵਿੱਚ। ਤੇ ਪ੍ਰੇਮ ਤੋਂ ਬਿਨਾਂ ਪ੍ਰਭੂ ਪਤੀ ਦੀ, ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਸਤਰੀ ਜਿੰਨਾ ਮਰਜ਼ੀ ਜਿਹੜਾ ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਸ਼ਿੰਗਾਰ ਕਰੀ ਜਾਵੇ, ਪਤੀ ਨੂੰ ਤਾਂ ਰਝਾ ਸਕਦੀ ਅਗਰ ਜੇ ਹਿਰਦੇ ਵਿੱਚ ਪ੍ਰੇਮ ਹੋਵੇ ਤੇ ਪ੍ਰੇਮ ਉਤਪੰਨ ਹੋਵੇ ਤੇ। ਤੇ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਇਹ ਰੋਜ਼ ਆ ਰਹੇ ਹਨ ਨਾ, ਇਹ ਇਸਤਰੀਆਂ ਵਾਲਾ ਲਿਬਾਸ ਧਾਰਨ ਕਰਕੇ, ਇਹਨਾਂ ਅੰਦਰ ਪ੍ਰੇਮ ਨਹੀਂ ਹੈਗਾ ਗੁਰੂ ਦੇ ਪ੍ਰਤੀ, ਰੱਬ ਦੇ ਪ੍ਰਤੀ ਪ੍ਰੇਮ ਨਹੀਂ ਹੈਗਾ ਤੇ ਆਪਣੇ ਆਪ ਨੂੰ ਜਣਾ ਰਹੇ ਹਨ ਕਿ ਭਾਈ ਅਸੀਂ ਵੀ ਰੱਬ ਨੂੰ ਪ੍ਰੇਮ ਕਰਦੇ ਹਾਂ। ਤੇ ਇਦਾਂ ਦਾ ਜਿਹੜਾ ਪ੍ਰੇਮ ਹੈ, ਪਾਤਸ਼ਾਹ ਕਹਿੰਦੇ ਭਾਈ ਉਹ ਪਖੰਡ ਹੈ। ਸਤਿਗੁਰੂ ਨੇ ਅਗਲੀ ਪੰਕਤੀ ਵਿੱਚ ਕਿਰਪਾ ਕੀਤੀ, ਪਖੰਡ ਪ੍ਰੇਮ ਨਾ ਪਾਈਐ, ਖੋਟਾ ਪਾਜ ਖੁਆਰ। ਕਹਿੰਦੇ ਭਾਈ ਜਿਹੜਾ ਪਖੰਡ ਵਾਲਾ ਪ੍ਰੇਮ ਹੈ, ਇਹਦੇ ਨਾਲ ਰੱਬ ਨਹੀਂ ਮਿਲਦਾ। ਜਿਹੜਾ ਪਖੰਡ ਦਾ ਪ੍ਰੇਮ ਕਿ ਵਿਖਾਵਾ ਕਰਨਾ ਆਪਣੇ ਆਪ ਦਾ ਵੀ ਮੇਰੇ ਵਰਗਾ ਤੇ ਸਤਵੰਤਾ ਕੋਈ ਨਹੀਂ, ਮੇਰੇ ਵਰਗਾ ਤੇ ਮਹਾਂਪੁਰਖ ਕੋਈ ਨਹੀਂ, ਮੇਰੀ ਜਿੰਨੀ ਤੇ ਬਾਣੀ ਕੋਈ ਨਹੀਂ ਪੜ੍ਹਦਾ। ਭਾਵ ਕਿ ਸ਼ੁਭ ਗੁਣ ਹਨ ਤੇ ਸ਼ੁਭ ਗੁਣਾਂ ਦਾ ਵੀ ਹੰਕਾਰ ਕਰੀ ਜਾਣਾ, ਈਗੋ ਪੈਦਾ ਕਰੀ ਜਾਣੀ ਅੰਦਰ। ਕਿਉਂਕਿ ਜੇ ਤੇ ਹੁਣ ਵੇਸ ਇਸਤਰੀ ਨੇ ਇਸ ਕਰਕੇ ਧਾਰਨ ਕੀਤਾ, ਲਿਬਾਸ ਇਸ ਕਰਕੇ ਧਾਰਨ ਕੀਤਾ ਹੈ ਵੀ ਆਪਣੇ ਪਤੀ ਨੂੰ ਪ੍ਰੇਮ ਕਰਦੀ, ਫਿਰ ਤੇ ਲਿਬਾਸ ਉਹਦਾ ਥਾਏਂ ਪੈਂਦਾ। ਤੇ ਜੇ ਪ੍ਰੇਮ ਨਹੀਂ ਹੈਗਾ ਤੇ ਫਿਰ ਲਿਬਾਸ ਵਿਕਾਰ ਪੈਦਾ ਕਰਦਾ। ਜੇ ਤੇ ਅੰਮ੍ਰਿਤ ਵੇਲੇ ਦਾ ਉੱਠਣਾ, ਇਸ਼ਨਾਨ ਪਾਨ ਕਰਨਾ, ਬਾਣੀ ਪੜ੍ਹਨੀ ਗੁਰੂ ਦੇ ਪ੍ਰੇਮ ਦੇ ਵਿੱਚ ਭਿੱਜ ਕੇ, ਫਿਰ ਤੇ ਨੇਮ ਹੈ, ਫਿਰ ਤੇ ਗੁਰੂ ਨੂੰ ਰਝਾਉਣ ਵਾਸਤੇ ਹੈ। ਤੇ ਜੇ ਇਹਦੀ ਈਗੋ ਪੈਦਾ ਹੋ ਗਈ, ਫਿਰ ਵਿਕਾਰ ਪੈਦਾ ਕਰ ਰਿਹਾ। ਸਤਿਗੁਰੂ ਕਹਿ ਰਹੇ ਆ, ਜਿਹੜਾ ਪਖੰਡ ਵਾਲਾ ਪ੍ਰੇਮ ਹੈ, ਪਖੰਡ ਪ੍ਰੇਮ ਨਾ ਪਾਈਐ। ਜਿਹੜਾ ਪਖੰਡ ਦਾ ਪ੍ਰੇਮ ਹੈ ਨਾ, ਕਹਿੰਦੇ ਇਹਦੇ ਨਾਲ ਰੱਬ ਨਹੀਂ ਜੇ ਮਿਲਦਾ, ਖੋਟਾ ਪਾਜ ਖੁਆਰ। ਇਹ ਖੋਟਾ ਹੈ ਤੇ ਇਹਦਾ ਪਾਜ ਹੈ ਜਿਹੜਾ, ਕਹਿੰਦੇ ਭਾਈ ਇੱਕ ਨਾ ਇੱਕ ਦਿਨ ਉਘੜ ਹੀ ਜਾਂਦਾ। ਜਿਵੇਂ ਕੁਸੰਬੇ ਦਾ ਰੰਗ ਕਿਸੇ ਨੂੰ ਚੜ੍ਹਿਆ ਹੋਵੇ ਨਾ, ਕੁਸੰਬੇ ਦਾ ਰੰਗ ਕਿਤੇ ਲਾ ਦਈਏ ਆਪਾਂ ਤੇ ਥੋੜ੍ਹਾ ਜਿਹਾ ਪਾਣੀ ਪੈਣ ਦੀ ਦੇਰ ਹੁੰਦੀ ਤੇ ਨਾਲ ਦੀ ਨਾਲ ਸਾਰਾ ਲਹਿ ਜਾਂਦਾ ਉਹ, ਕਿਉਂਕਿ ਪੱਕਾ ਰੰਗ ਨਹੀਂ ਹੁੰਦਾ। ਇਸ ਤਰ੍ਹਾਂ ਜਿਹੜਾ ਪ੍ਰੇਮ ਦਾ ਵਿਖਾਵਾ ਕਰਨਾ ਨਾ ਗੁਰੂ ਦੇ ਪ੍ਰਤੀ, ਆਪਣੇ ਧਾਰਮਿਕ ਗ੍ਰੰਥਾਂ ਦੇ ਪ੍ਰਤੀ, ਇਤਿਹਾਸ ਦੇ ਪ੍ਰਤੀ, ਕਿ ਸਾਨੂੰ ਗੁਰੂ ਨਾਲ ਬਹੁਤ ਪ੍ਰੇਮ ਹੈ, ਅਸੀਂ ਬਹੁਤ ਮੁਹੱਬਤ ਕਰਦੇ ਹਾਂ, ਤੇ ਜਦੋਂ ਹੀ ਕੋਈ ਪਦਾਰਥ ਰੂਪੀ ਪਾਣੀ ਪੈਂਦਾ ਜਾਂ ਦੁੱਖ ਰੂਪੀ ਪਾਣੀ ਪੈਂਦਾ ਤੇ ਸਾਰਾ ਪਾਜ ਉਘੜ ਜਾਂਦਾ ਨਾਲ ਦੀ ਨਾਲ। ਪਤਾ ਲੱਗਦਾ ਵੀ ਇਸ ਮਨੁੱਖ ਦਾ ਕੋਈ ਪ੍ਰੇਮ ਨਹੀਂ ਸੀਗਾ ਤੇ ਆਪਣੇ ਸਵਾਰਥ ਵਾਸਤੇ ਪ੍ਰੇਮ ਕਰ ਰਿਹਾ ਸੀ। ਇਹ ਤੇ ਵੈਸੇ ਹੀ ਆਪਣੇ ਸੋਭਾ ਵਡਿਆਈ ਵਾਸਤੇ ਹੀ ਪ੍ਰੇਮ ਦਾ ਵਿਖਾਵਾ ਕਰ ਰਿਹਾ ਸੀ, ਇਹਦਾ ਅੰਦਰੋਂ ਪ੍ਰੇਮ ਨਹੀਂ ਸੀਗਾ। ਜਦੋਂ ਕੱਚੇ ਰੰਗ ਦਾ ਕੋਈ ਬੰਦਾ ਲੇਪਣ ਕਰ ਲਵੇ ਸਰੀਰ ਤੇ, ਤੇ ਕੇਰਾਂ ਤੇ ਲੱਗਦਾ ਵੀ ਬੜਾ ਰੰਗ ਚੜ੍ਹਿਆ ਹੈ ਮਨੁੱਖ ਨੂੰ, ਪਰ ਜਦੋਂ ਪਾਣੀ ਪਾ ਦਈਏ ਤੇ ਪਤਾ ਲੱਗਦਾ ਭਾਈ ਤੇ ਰੰਗ ਹੀ ਕੱਚਾ ਸੀ, ਮਜੀਠੇ ਦਾ ਰੰਗ ਨਹੀਂ ਸੀਗਾ। ਜਿਹੜਾ ਰੱਬ ਦੇ ਨਾਮ ਦਾ ਰੰਗ ਹੈ ਤੇ ਉਹ ਮਜੀਠੇ ਦਾ ਰੰਗ ਹੈ। ਉਹਦੇ ਤੇ ਜਿੰਨਾ ਮਰਜ਼ੀ ਪਦਾਰਥਾਂ ਦਾ ਪਾਣੀ ਪਈ ਜਾਵੇ, ਜਿੰਨਾ ਮਰਜ਼ੀ ਦੁੱਖ ਦਾ ਪਾਣੀ ਪਈ ਜਾਵੇ, ਸੁੱਖ ਦਾ ਪਾਣੀ ਪਈ ਜਾਵੇ, ਉਹਤੇ ਕੋਈ ਅਸਰ ਨਹੀਂ ਹੁੰਦਾ, ਲਹਿੰਦਾ ਨਹੀਂ ਹੈਗਾ ਉਹ ਜਿਹੜਾ ਪੱਕਾ ਪ੍ਰੇਮ ਹੈ ਗੁਰੂ ਦੇ ਨਾਲ ਹਿਰਦੇ ਦੇ ਵਿੱਚੋਂ। ਤੇ ਪਾਤਸ਼ਾਹ ਕਹਿੰਦੇ ਵੀ ਜਿਹੜਾ ਇਹ ਕੱਚਾ ਪ੍ਰੇਮ ਹੈ ਨਾ, ਪਖੰਡ ਵਾਲਾ ਪ੍ਰੇਮ, ਇਹ ਤੇ ਲਹਿ ਜਾਂਦਾ ਭਾਈ। ਇਹ ਤੇ ਮਾੜਾ ਜਿਹਾ ਪਦਾਰਥ ਰੂਪੀ ਪਾਣੀ ਪੈਣ ਦੀ ਦੇਰ ਹੈ, ਵਡਿਆਈ ਹੋਣ ਦੀ ਦੇਰ ਹੈ, ਦੁੱਖ ਆਉਣ ਦੀ ਦੇਰ ਹੈ, ਤੇ ਨਾਲ ਦੀ ਨਾਲ ਲਹਿ ਜਾਂਦਾ, ਉਘੜ ਜਾਂਦਾ ਪਾਜ। ਪਾਤਸ਼ਾਹ ਕਹਿੰਦੇ, ਪਾਖੰਡ ਪ੍ਰੇਮ ਨਾ ਪਾਈਐ, ਖੋਟਾ ਪਾਜ ਖੁਆਰ, ਹਰ ਜੀਉ ਇਉ ਪਿਰ ਰਾਵੈ ਨਾਰ। ਕਹਿੰਦੇ ਭਾਈ ਇਸ ਤਰ੍ਹਾਂ ਅਸਲ ਵਿੱਚ ਜਿਹੜਾ ਇਹ ਪਤੀ ਪ੍ਰਮਾਤਮਾ ਨੂੰ ਰਝਾਉਣਾ ਨਾ, ਇਦਾਂ ਰਝਾਇਆ ਜਾ ਸਕਦਾ ਹੈ। ਤੁਧ ਭਾਵਨ ਸੁਹਾਗਣੀ ਆਪਣੀ ਕਿਰਪਾ ਲੈ ਸਵਾਰ। ਕਹਿੰਦੇ ਸੁਹਾਗਣ ਇਸਤਰੀ ਤੇ ਉਹ ਜਿਹੜੀ ਆਪਣੇ ਪਤੀ ਨੂੰ ਭਾ ਜਾਵੇ। ਜੀਵ ਰੂਪ ਇਸਤਰੀ ਸੰਤ ਮਹਾਂਪੁਰਖ ਗਿਆਨੀ ਭਗਤ ਸੂਰਮਾ ਤੇ ਉਹ ਜਿਹੜਾ ਰੱਬ ਨੂੰ ਭਾ ਜਾਵੇ। ਦੁਨੀਆ ਨੂੰ ਚੰਗੇ ਲੱਗਣ ਵਾਸਤੇ ਇਸਤਰੀ ਸਵਾਰ ਕਰੇ, ਆਪਣਾ ਸ਼ਿੰਗਾਰ ਕਰੇ, ਉਹ ਦੁਨੀਆ ਨੂੰ ਚੰਗੀ ਲੱਗ ਸਕਦੀ ਤੇ ਰੱਬ ਆਪਣੇ ਪਤੀ ਨੂੰ ਚੰਗੀ ਉਦੇ ਲੱਗਣੀ ਜਦੋਂ ਉਹਦੇ ਆਗਿਆ ਵਿੱਚ ਰਹੇਗੀ, ਜਦੋਂ ਉਹਦੇ ਭਾਣੇ 'ਚ ਰਹੇਗੀ, ਜਦੋਂ ਹੁਕਮ ਦੇ ਵਿੱਚ ਰਹੇਗੀ। ਤੇ ਦੁਨੀਆ ਨੂੰ ਤੇ ਚੰਗੇ ਲੱਗੇਗੀ ਓਨਾ ਚਿਰ ਜਿੰਨਾ ਚਿਰ ਉਹ ਸੂਹਾ ਵੇਸ ਕਰੇਗੀ, ਲਿਬਾਸ ਪਾਏਗੀ, ਲੱਗੇਗਾ ਵੀ ਬੜੇ ਸੋਹਣੇ ਵਸਤਰ ਪਹਿਨੇ ਹੋਏ ਆ, ਸੰਸਾਰ ਸਿਫਤ ਕਰੇਗਾ, ਪਰ ਪਤੀ ਸਿਫਤ ਉਦੇ ਕਰੇਗਾ ਜਿੱਦੇ ਉਹਦੇ ਕਹਿਣੇ ਵਿੱਚ ਆਏਗੀ, ਜਿਹਦੇ ਭਾਣੇ ਵਿੱਚ ਆਏਗੀ, ਜਿਹਦੇ ਰਜ਼ਾ ਵਿੱਚ ਆਏਗੀ। ਇਸੇ ਪ੍ਰਕਾਰ ਮੇਰੇ ਵਰਗਾ ਜਿੰਨਾ ਮਰਜ਼ੀ ਚੋਲੇ ਪਾ ਕੇ ਪਖੰਡ ਕਰੇ, ਕਿਰਪਾਨਾਂ ਚਾਰ ਪਾਵੇ ਉਹ, ਜਿੰਨੇ ਮਰਜ਼ੀ ਲਿਬਾਸ ਕਰੇ, ਧੂਣੀਆਂ ਤਾਪੇ, ਜਲ ਧਾਰੇ ਕਰੇ, ਤਿਆਗੀ ਰਵੇ, ਭੁੱਖਾ ਰਵੇ, ਪੁੱਠਾ ਲਟਕੇ, ਸੰਸਾਰ ਨੂੰ ਤੇ ਚੰਗਾ ਲੱਗੇਗਾ ਕਿਉਂਕਿ ਸ਼ੁਭ ਗੁਣਾਂ ਵਰਗਾ ਸ਼ਿੰਗਾਰ ਹੈ। ਸ਼ਿੰਗਾਰ ਸੰਸਾਰ ਤੇ ਇਹਦੀ ਸਿਫਤ ਕਰੇਗਾ, ਪਰ ਰੱਬ ਨੂੰ ਚੰਗਾ ਉਦੇ ਲੱਗੇਗਾ ਜਿੱਦੇ ਸਾਰਾ ਕੁਝ ਰੱਬ ਵਾਸਤੇ ਹੋਇਆ। ਤੇ ਜੇ ਇਹ ਸਿਰਫ ਸੰਸਾਰ ਨੂੰ ਚੰਗਾ ਲੱਗਣ ਵਾਸਤੇ ਕੀਤਾ ਜਾ ਰਿਹਾ, ਫਿਰ ਸੰਸਾਰ ਨੂੰ ਹੀ ਚੰਗਾ ਲੱਗੇਗਾ, ਰੱਬ ਨੂੰ ਚੰਗਾ ਨਹੀਂ ਲੱਗੇਗਾ। ਪਾਤਸ਼ਾਹ ਜੀ ਕਹਿ ਰਹੇ, ਤੁਧ ਭਾਵਨ ਸੁਹਾਗਣੀ, ਕਹਿੰਦੇ ਅਸਲ ਵਿੱਚ ਸੁਹਾਗਣ ਇਸਤਰੀਆਂ ਉਹ ਹਨ ਜਿਹੜੀਆਂ ਰੱਬ ਨੂੰ, ਪ੍ਰਮਾਤਮਾ ਨੂੰ, ਪਤੀ ਨੂੰ, ਪਰਮੇਸ਼ਰ ਨੂੰ ਭਾ ਜਾਂਦੀਆਂ ਤੇ ਆਪਣੀ ਕਿਰਪਾ ਲੈ ਸਵਾਰ, ਆਪਣੀ ਕਿਰਪਾ ਕਰਕੇ ਦ੍ਰਿਸ਼ਟੀ ਲੈ ਕੇ ਉਹ ਆਪਣੇ ਹਿਰਦੇ ਨੂੰ ਸਵਾਰ ਲੈਂਦੀਆਂ। ਰਹਾਉ। ਪਾਤਸ਼ਾਹ ਜੀ ਅੱਗੇ ਕਿਰਪਾ ਕਰਦੇ, ਗੁਰ ਸਬਦੀ ਸੀਗਾਰੀਐ, ਸਿੱਖਾਂ ਪ੍ਰਸ਼ਨ ਕੀਤਾ ਕਿ ਪਾਤਸ਼ਾਹ, ਫਿਰ ਜਿਹੜੇ ਇਹ ਰੋਜ਼ ਮਹਾਤਮਾ ਜਨ ਆ ਰਹੇ ਹਨ ਇਸਤਰੀਆਂ ਦਾ ਵੇਸ ਧਾਰਨ ਕਰਕੇ, ਵੀ ਤੇ ਪਖੰਡ ਕਰ ਰਹੇ ਆ, ਤੁਸਾਂ ਸਾਨੂੰ ਸਮਝਾ ਦਿੱਤਾ, ਫਿਰ ਰੱਬ ਨੂੰ ਪਾਉਣ ਵਾਸਤੇ ਕਿਹੜਾ ਸ਼ਿੰਗਾਰ ਕਰਨਾ ਚਾਹੀਦਾ? ਪਰਮਾਤਮਾ ਜਿਹਦੇ ਨਾਲ ਰਿੱਝ ਜਾਵੇ, ਜਿਹਦੇ ਨਾਲ ਰੱਬ ਖੁਸ਼ ਹੋਵੇ, ਜਿਹਦੇ ਨਾਲ ਰੱਬ ਦੇ ਪ੍ਰਤੀ ਪ੍ਰੇਮ ਉਤਪੰਨ ਹੋ ਜਾਵੇ, ਤੇ ਕਿਹੜਾ ਸ਼ਿੰਗਾਰ ਕਰੀਏ? ਤੇ ਗੁਰੂ ਨਾਨਕ ਸਾਹਿਬ ਨੇ ਫਿਰ ਉੱਤਰ ਦਿੱਤਾ, ਗੁਰ ਸ਼ਬਦੀ ਸਿੰਗਾਰੀਐ। ਕਹਿੰਦੇ ਭਾਈ ਆਪਣੇ ਹਿਰਦੇ ਰੂਪੀ ਘਰ ਨੂੰ ਨਾ ਗੁਰੂ ਕੇ ਸ਼ਬਦ ਦੇ ਨਾਲ ਸ਼ਿੰਗਾਰ ਲੈਣਾ ਚਾਹੀਦਾ। ਜਿਵੇਂ ਕੋਈ ਬਾਹਰਲਾ ਘਰ ਸ਼ਿੰਗਾਰਦਾ ਨਾ, ਲੜੀਆਂ ਲਾ ਕੇ, ਉਹਨੂੰ ਰੰਗ ਪੇਂਟ ਕਰਕੇ, ਇਸ ਕਰਕੇ ਕਿ ਸੋਹਣਾ ਲੱਗੇ, ਸੁੰਦਰ ਲੱਗੇ। ਤੇ ਇਸੇ ਪ੍ਰਕਾਰ ਕਹਿੰਦੇ ਹਿਰਦਾ ਰੂਪੀ ਜਿਹੜਾ ਘਰ ਆ, ਇਹਨੂੰ ਸ਼ਬਦ ਦੇ ਨਾਲ ਸ਼ਿੰਗਾਰਨਾ ਕਰ। ਤਨ ਮਨ ਪਿਰ ਕੈ ਪਾਸ, ਤੇ ਆਪਣਾ ਤਨ ਤੇ ਮਨ ਜਿਹੜਾ ਏ, ਇਹਨੂੰ ਆਪਣੇ ਪਤੀ ਨੂੰ ਅਰਪਣ ਕਰ ਦੇ, ਪਰਮੇਸ਼ਰ ਨੂੰ ਅਰਪਣ ਕਰ ਦੇ। ਭਾਵ ਤੇਰੇ ਤਨ ਦੇ ਵਿੱਚ ਤੇ ਤੇਰੇ ਮਨ ਵਿੱਚ ਤੇਰੀ ਆਪਣੀ ਕੋਈ ਅੰਸ਼ ਨਹੀਂ ਰਹਿਣਾ ਚਾਹੀਦਾ, ਨਿਛਾਵਰ ਕਰ ਦੇਣਾ ਚਾਹੀਦਾ। ਜਿਹਨੂੰ ਪਾਤਸ਼ਾਹ ਜੀ ਕਹਿੰਦੇ, ਤਨ ਮਨ ਧਨ ਸਭ ਸੌਂਪ ਗੁਰ ਕੈ, ਹੁਕਮ ਮੰਨਿਆ ਪਾਈਐ। ਤਨ ਮਨ ਪਿਰ ਕੈ ਪਾਸ ਤੋਂ ਭਾਵ ਕਿ ਜੋ ਗੁਰ ਕਹੈ ਸੋਈ ਭਲ ਮਾਨੋ। ਜਦੋਂ ਤਨ ਆਪਣਾ ਰਹੀ ਨਾ, ਫਿਰ ਆਪਾਂ ਮਰਜ਼ੀ ਨਾਲ ਨਹੀਂ ਇਹਨੂੰ ਚਲਾ ਸਕਦੇ, ਫਿਰ ਗੁਰੂ ਦਾ ਹੋ ਜਾਏਗਾ। ਇਹਨੂੰ ਗੁਰੂ ਨੇ ਸੇਵਾ ਵਿੱਚ ਲਾਉਣਾ, ਇਹਨੂੰ ਚਰਖੜੀ ਤੇ ਚਾੜ੍ਹਨਾ, ਇਹਨੂੰ ਤੱਤੀ ਤਵੀ ਤੇ ਬਿਠਾਉਣਾ, ਇਹਨੂੰ ਬੰਦ ਬੰਦ ਕੱਟਣਾ, ਇਹਨੂੰ ਦੇਗੇ ਚ ਉਬਾਲਣਾ, ਫਿਰ ਗੁਰੂ ਦਾ, ਫਿਰ ਆਪਣਾ ਨਹੀਂ ਹੈਗਾ ਇਹ। ਤੇ ਜੇ ਇਸਤਰੀ ਸਾਰਾ ਸ਼ਿੰਗਾਰ ਵੀ ਕਰੇ ਤੇ ਪਤੀ ਨੂੰ ਤਨ ਤੇ ਮਨ ਦੇਣ ਤੋਂ ਵੀ ਇਨਕਾਰ ਕਰੀ ਜਾਵੇ, ਇਦੋਂ ਵੱਡਾ ਪਖੰਡ ਹੋਰ ਕੀ ਹੋ ਸਕਦਾ? ਪਾਤਸ਼ਾਹ ਜੀ ਕਹਿੰਦੇ ਪਏ ਜੇ ਰੱਬ ਨੂੰ ਰਜ਼ਾਉਣਾ ਈ, ਫਿਰ ਗੁਰ ਸ਼ਬਦੀ ਸਿੰਗਾਰੀਐ। ਇਸ ਹਿਰਦੇ ਰੂਪੀ ਘਰ ਨੂੰ ਗੁਰੂ ਕੇ ਸ਼ਬਦ ਦੁਆਰਾ ਸ਼ਿੰਗਾਰਨਾ ਕਰੋ ਤੇ ਤਨ ਮਨ ਪਿਰ ਕੈ ਪਾਸ, ਤੇ ਤਨ ਤੇ ਮਨ ਗੁਰੂ ਨੂੰ ਸੌਂਪ ਦੋ। ਦੋਇ ਕਰ ਜੋੜ ਖੜੀ ਤੱਕੈ, ਸੱਚ ਕਹੈ ਅਰਦਾਸ। ਕਹਿੰਦੇ ਅਸਲ ਦੇ ਵਿੱਚ ਸੁਹਾਗਣ ਇਸਤਰੀ ਉਹ ਹੁੰਦੀ ਜਿਹੜੀ ਰੋਜ਼ ਦੋਏ ਕਰ ਜੋੜ ਆਪਣੇ ਪਤੀ ਦੇ ਅੱਗੇ ਹੱਥ ਜੋੜ ਕੇ ਖੜੋ ਕੇ ਬੇਨਤੀ ਕਰੇ ਤੇ ਸੱਚ ਕਹੈ ਅਰਦਾਸ, ਬੇਨਤੀ ਸ਼ਬਦ ਰੂਪ ਦੇ ਵਿੱਚ, ਬੇਨਤੀ ਅਰਜ਼ ਦੇ ਵਿੱਚ, ਨਿਮਰਤਾ ਵਿੱਚ ਕਰੇ, ਈਗੋ ਨਾ ਕਰੇ, ਹੰਕਾਰ ਨਾ ਕਰੇ, ਝੂਠ ਨਾ ਬੋਲੇ। ਤੇ ਪਾਤਸ਼ਾਹ ਕਹਿੰਦੇ ਇਸੇ ਪ੍ਰਕਾਰ ਜੇ ਜਗਿਆਸੂ ਰੂਪ ਇਸਤਰੀ ਆ, ਉਹ ਰੋਜ਼ ਹੀ ਆਪਣੀ ਬੁੱਧ ਤੇ ਚਿੱਤ ਨੂੰ ਇੱਕ ਕਰਕੇ ਦੋਨੇ ਮਨ ਤੇ ਬੁੱਧ ਨੂੰ, ਬੁੱਧ ਰੂਪੀ ਹੱਥ ਜੋੜ ਕੇ ਰੱਬ ਅੱਗੇ ਅਰਦਾਸ ਕਰੇ। ਦੋਏ ਕਰ ਜੋੜ ਖੜੀ ਤੱਕੈ, ਸੱਚ ਕਹੈ ਅਰਦਾਸ, ਤੇ ਸੱਚ ਕਵੇ, ਝੂਠ ਨਾ ਬੋਲੇ, ਅਰਦਾਸ ਬੇਨਤੀ ਕਰੇ। ਪਾਤਸ਼ਾਹ ਜੀ ਕਿਰਪਾ ਕਰਦੇ ਕਿ ਲਾਲ ਰਤੀ ਸੱਚ ਭੈ ਵਸੀ, ਭਾਏ ਰਤੀ ਰੰਗ ਪਾਸ।
ਕਹਿੰਦੇ ਉਸ ਤਰੀਕੇ ਜਦੋਂ ਇਸ ਤਰੀਕੇ ਆਪਣੇ ਪ੍ਰਭੂ ਪ੍ਰਮਾਤਮਾ ਦੇ ਅੱਗੇ ਜਗਿਆਸੂ ਰੂਪ ਇਸਤਰੀ ਬੇਨਤੀ ਕਰੇ ਤੇ ਫਿਰ ਲਾਲ ਰਤੀ, ਇਹ ਰਤੀ ਪਾਠ ਲਿਖਣ ਦੇ ਵਿੱਚ ਆਉਂਦਾ, ਵੈਸੇ ਪੜ੍ਹਨ ਵਿੱਚ ਰੱਤੀ ਪਾਠ ਬੋਲਣਾ, ਰਤੀ ਦਾ ਭਾਵ ਰਤਿਆ ਹੋਇਆ। ਕਹਿੰਦੇ ਉਹ ਜੀਵ ਰੂਪ ਇਸਤਰੀ ਜਿਹੜਾ ਆਪਣੇ ਪ੍ਰਭੂ ਪ੍ਰਮਾਤਮਾ ਲਾਲ ਦੇ ਵਿੱਚ ਰਤੀ ਜਾਂਦੀ, ਸੱਚ ਭੈ ਵਸੀ, ਤੇ ਉਹਦੇ ਭੈ ਵਿੱਚ ਰਹਿਣਾ ਸ਼ੁਰੂ ਕਰ ਦਿੰਦੀ। ਹੁਣ ਇਸਤਰੀ ਸਾਰਾ ਦਿਨ ਸੁਹਾਗਣਾਂ ਵਾਲੇ ਸ਼ਿੰਗਾਰ ਤੇ ਕਰੀ ਜਾਵੇ, ਪਰ ਆਪਣੇ ਪਤੀ ਦਾ ਭੈ ਨਾ ਮੰਨੇ, ਆਪਣੇ ਪਤੀ ਤੋਂ ਡਰੇ ਨਾ, ਤੇ ਉਹਨੂੰ ਸੁਹਾਗਣ ਥੋੜ੍ਹਾ ਕਿਹਾ ਜਾ ਸਕਦਾ। ਉਹਨੂੰ ਕਿਹਾ ਜਾ ਸਕਦਾ ਵੀ ਇਹਦਾ ਸ਼ਿੰਗਾਰ ਕਰਨਾ ਵੀ ਪਖੰਡ ਹੈ, ਇਹਦਾ ਸੁਹਾਗਣਾਂ ਵਾਲਾ ਵੇਸ ਕਰਨਾ ਵੀ ਪਖੰਡ ਹੈ। ਕੋਈ ਮੇਰੇ ਵਰਗਾ ਸਾਰਾ ਦਿਨ ਸੇਵਾ ਕਰੇ, ਬਾਣੀ ਪੜ੍ਹੇ, ਪਰ ਰੱਬ ਦਾ ਭੈ ਨਾ ਮਨ ਵਿੱਚ ਹੋਵੇ, ਕਿਹਾ ਜਾ ਸਕਦਾ ਵੀ ਪਖੰਡ ਹੈ ਸਿਰੇ ਦਾ। ਜਿਹਨੂੰ ਪਾਤਸ਼ਾਹ ਜੀ ਨੇ ਕਿਹਾ, ਕਰਮ ਧਰਮ ਪਾਖੰਡ ਜੋ ਦਿਸੈ, ਧਰਮ ਦੇ ਕਰਮ ਵੀ ਪਖੰਡ ਵਿੱਚ ਕੀਤੇ ਜਾ ਸਕਦੇ, ਕਿ ਜਦੋਂ ਪ੍ਰੇਮ ਤੋਂ ਬਿਨਾਂ ਕੀਤੇ ਜਾ ਸਕਦੇ। ਰੱਬ ਦੇ ਪ੍ਰਤੀ ਪ੍ਰੇਮ ਨਹੀਂ ਹੈਗਾ, ਸੇਵਾ ਕਰ ਰਿਹਾ ਪਰ ਰੱਬ ਨੂੰ ਪਾਉਣ ਵਾਸਤੇ ਨਹੀਂ, ਸਿਰਫ ਦਿਖਾਵੇ ਮਾਤਰ। ਬਾਣੀ ਪੜ੍ਹ ਰਿਹਾ, ਪ੍ਰਮਾਤਮਾ ਨੂੰ ਪਾਉਣ ਵਾਸਤੇ ਨਹੀਂ, ਸਿਰਫ ਦਿਖਾਵੇ ਮਾਤਰ, ਵੀ ਸੰਸਾਰ ਚੰਗਾ ਕਹਵੇ। ਤੇ ਸੰਸਾਰ ਨੇ ਤੁਹਾਨੂੰ ਬਾਹਰੋਂ ਤੱਕਣਾ ਤੇ ਬਾਹਰੋਂ ਦੇਖੀ ਚੀਜ਼ ਨੂੰ ਹਰ ਕੋਈ ਚੰਗਾ ਕਹਿੰਦਾ, ਤੇ ਪ੍ਰਮਾਤਮਾ ਨੇ ਤੁਹਾਨੂੰ ਅੰਦਰੋਂ ਤੱਕਣਾ, ਰੱਬ ਨੇ ਤੁਹਾਨੂੰ ਅੰਦਰੋਂ ਤੱਕਣਾ। ਪਾਤਸ਼ਾਹ ਜੀ ਕਹਿ ਰਹੇ ਆ, ਲਾਲ ਰਤੀ ਸੱਚ ਭੈ ਵਸੀ। ਜਦੋਂ ਇਹ ਅਵਸਥਾ ਬਣੇਗੀ ਕਿ ਆਪਣੇ ਪ੍ਰਮਾਤਮਾ 'ਚ ਰਤੀ ਜਾਏਗੀ, ਉਹਦੇ ਭੈ ਵਿੱਚ ਰਹੇਗੀ, ਭਾਏ ਰਤੀ ਰੰਗ ਪਾਸ। ਭਾਏ ਦਾ ਭਾਵ ਉਹਦੇ ਭਾਣੇ ਦੇ ਵਿੱਚ ਰਤੀ ਜਾਣਾ, ਉਹਦੇ ਭਾਣੇ ਨੂੰ, ਉਹਦੀ ਆਗਿਆ ਨੂੰ ਸੱਤ ਕਰਕੇ ਮੰਨ ਲੈਣਾ। ਸਤਿਗੁਰੂ ਕਿਰਪਾ ਕਰਦੇ ਕਿ ਪ੍ਰਿ ਕੀ ਚੇਰੀ ਕਾਂਢੀਐ ਲਾਲੀ ਮਾਨੈ ਨਾਉ। ਫਿਰ ਕਹਿੰਦੇ ਭਈ ਜਦੋਂ ਇਸ ਅਵਸਥਾ ਦੇ ਵਿੱਚ ਕੋਈ ਵਿਚਰਦਾ ਨਾ, ਫਿਰ ਪ੍ਰਿ ਕੀ ਚੇਰੀ ਕਾਂਢੀਐ, ਚੇਰੀ ਦਾ ਭਾਵ ਹੁੰਦਾ ਦਾਸੀ, ਸੇਵਕ। ਉਹ ਆਪਣੇ ਪਤੀ ਪ੍ਰਮਾਤਮਾ ਦੀ ਦਾਸੀ ਜਿਹੜੀ ਹੈ, ਸੇਵਕ ਮੰਨੀ ਜਾਂਦੀ ਹੈ। ਉਹ ਮਹਾਂਪੁਰਖ, ਉਹ ਬ੍ਰਹਮ ਗਿਆਨੀ, ਉਹ ਤਤਵੇਤਾ, ਉਹ ਸੰਤ, ਉਹ ਭਗਤ, ਉਹ ਰੱਬ ਦਾ ਸੇਵਕ ਮੰਨਿਆ ਜਾਂਦਾ, ਜਿਹੜੇ ਇਸ ਪ੍ਰੋਸੈਸ ਵਿੱਚੋਂ ਨਿਕਲਦਾ, ਜਿਹੜਾ ਝੂਠ ਦੇ ਪਾਜ ਦੇ ਉਘੇੜ ਕੇ ਤੇ ਪਖੰਡ ਦੇ ਪ੍ਰੇਮ ਚੋਂ ਬਾਹਰ ਆ ਕੇ ਸੱਚਾ ਪ੍ਰੇਮ ਗੁਰੂ ਨਾਲ ਪਾ ਕੇ ਤੇ ਆਪਣੀ ਮਿਹਨਤ ਮਸ਼ੱਕਤ ਜਿਹੜੀ ਹੈ ਸਿਰਫ ਗੁਰੂ ਨੂੰ ਖੁਸ਼ ਕਰਨ ਵਾਸਤੇ ਕਰਦਾ। ਹੁਣ ਜਿਹੜੀ ਇਸਤਰੀ ਸਾਰਾ ਦਿਨ ਲਿਬਾਸ ਕਰੇ ਤੇ ਇਹ ਮਨ ਤੇ ਖਿਆਲ ਰੱਖੇ ਵੀ ਸੰਸਾਰ ਨੂੰ ਮੈਂ ਸੋਹਣੀ ਲੱਗਾਂ, ਤੇ ਪਤੀ ਦੀ ਖੁਸ਼ੀ ਨਹੀਂ ਕਦੇ ਲੈ ਸਕਦੀ। ਇਸੇ ਪ੍ਰਕਾਰ ਸਾਰਾ ਦਿਨ ਆਪਾਂ ਧਰਮ ਦੇ ਕਾਰਜ ਕਰੀਏ ਤੇ ਇਸ ਕਰਕੇ ਕਿ ਸੰਸਾਰ ਨੂੰ ਚੰਗੇ ਲੱਗੀਏ, ਫਿਰ ਗੁਰੂ ਨੂੰ ਚੰਗੇ ਨਹੀਂ ਲੱਗ ਸਕਦੇ, ਇਹ ਸੰਸਾਰ ਨੂੰ ਚੰਗੇ ਲੱਗਾਂਗੇ। ਪਾਤਸ਼ਾਹ ਕਹਿੰਦੇ ਭਾਈ ਪ੍ਰਿ ਕੀ ਚੇਰੀ ਕਾਂਢੀਐ, ਜਿਹੜਾ ਮਨੁੱਖ ਇਸ ਪ੍ਰੋਸੈਸ ਵਿੱਚੋਂ ਨਿਕਲਦਾ, ਇਹ ਸਾਰਾ ਕੁਝ ਵਿਧੀ ਵਿਧਾਨ ਜਿਹੜਾ ਗੁਰੂ ਵਾਸਤੇ, ਰੱਬ ਨੂੰ ਖੁਸ਼ ਕਰਨ ਵਾਸਤੇ ਕਰਦਾ, ਫਿਰ ਉਹ ਦਾਸ ਮੰਨਿਆ ਜਾਂਦਾ, ਸੇਵਕ ਮੰਨਿਆ ਜਾਂਦਾ, ਉਹ ਗੁਰੂ ਕੀ ਦਾਸੀ ਮੰਨੀ ਜਾਂਦੀ। ਪ੍ਰਿ ਕੀ ਚੇਰੀ ਕਾਂਢੀਐ ਲਾਲੀ ਮਾਨੈ ਨਾਉ। ਲਾਲੀ ਦਾ ਭਾਵ ਹੁੰਦਾ ਚਾਕਰੀ ਕਰਨ ਵਾਲਾ, ਸੇਵਕੀ ਕਰਨ ਵਾਲਾ।
ਜਿਹਨੂੰ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਬਚਨ ਹਨ ਮਾਰੂ ਰਾਗ ਦੇ ਵਿੱਚ, ਮਾਂ ਲਾਲੀ ਪਿਓ ਲਾਲਾ ਮੇਰਾ, ਹਉ ਲਾਲੇ ਕਾ ਜਾਇਆ, ਲਾਲੀ ਨਾਚੈ ਲਾਲਾ ਗਾਵੈ, ਭਗਤ ਕਰਉ ਤੇਰੀ ਰਾਇਆ। ਪਾਤਸ਼ਾਹ ਕਹਿੰਦੇ ਸਾਡਾ ਸਾਰਾ ਪਰਿਵਾਰ ਹੀ ਰੱਬ ਦਾ ਦਾਸ, ਰੱਬ ਦਾ ਸੇਵਕ। ਲਾਲੀ ਦਾ ਭਾਵ ਹੁੰਦਾ ਚਾਕਰੀ ਕਰਨ ਵਾਲਾ, ਨੌਕਰੀ ਕਰਨ ਵਾਲਾ। ਪਾਤਸ਼ਾਹ ਕਹਿੰਦੇ ਜਦੋਂ ਸਿੱਖ ਜਾਂ ਜਗਿਆਸੂ ਰੂਪ ਇਸਤਰੀ ਆਪਣੇ ਪ੍ਰਭੂ ਪਰਮਾਤਮਾ ਦੀ ਨੌਕਰੀ ਵਿੱਚ ਲੱਗ ਜਾਏ, ਉਹਦੀ ਚਾਕਰੀ 'ਚ ਲੱਗ ਜਾਏ, ਤੇ ਨੌਕਰ ਦੀ ਹਮੇਸ਼ਾ ਇਹ ਹਕਾਇਤ ਹੁੰਦੀ ਆ, ਉਹਦੀ ਅੰਦਰ ਇੱਕ ਅੰਸ਼ ਚੱਲਦਾ, ਖਿਆਲ ਚੱਲਦਾ ਕਿ ਮੇਰੇ ਤੋਂ ਮੇਰਾ ਮਾਲਕ ਖੁਸ਼ ਹੋਵੇ। ਆਪਣੇ ਸਾਰਿਆਂ ਘਰਾਂ 'ਚ ਨੌਕਰ ਲੱਗੇ ਹੋਣਗੇ ਜਾਂ ਆਪਾਂ ਕਿਸੇ ਦੇ ਨੌਕਰ ਲੱਗੇ ਹਾਂ, ਆਪਣੀ ਮਿਹਨਤ ਮਸ਼ੱਕਤ ਸਾਰੀ ਇਸ ਕਰਕੇ ਹੁੰਦੀ ਕਿ ਸਾਡਾ ਮਾਲਕ ਸਾਡੇ ਤੋਂ ਖੁਸ਼ ਹੋਵੇ, ਮੇਰੇ ਕੰਮ ਤੋਂ ਖੁਸ਼ ਹੋਵੇ, ਮੇਰੇ ਖਾਣੇ ਤੋਂ ਖੁਸ਼ ਹੋਵੇ, ਮੇਰੇ ਝਾੜੂ ਮਾਰਨ ਤੋਂ ਖੁਸ਼ ਹੋਵੇ, ਮੇਰਾ ਮਾਲਕ ਮੈਨੂੰ ਕਹੇ ਤੂੰ ਬਹੁਤ ਚੰਗਾ। ਤੇ ਆਪਾਂ ਸਾਰੇ ਹੀ ਉਹ ਪ੍ਰਮਾਤਮਾ ਦੇ ਸੇਵਕ ਆਂ, ਨੌਕਰ ਹਾਂ, ਚਾਕਰ ਹਾਂ। ਤੇ ਆਪਣੇ ਅੰਦਰ ਇਹ ਖਿਆਲ ਚੱਲਣਾ ਚਾਹੀਦਾ ਵੀ ਜਿੰਨੇ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਰਮ ਅਸੀਂ ਕਰਦੇ ਹਾਂ, ਸਾਡੇ ਮਾਲਕ ਨੂੰ ਚੰਗੇ ਲੱਗਣੇ ਚਾਹੀਦੇ ਆ। ਤੇ ਜਿਸ ਦਿਨ ਮਾਲਕ ਨੂੰ ਚੰਗੇ ਲੱਗਣ ਵਾਸਤੇ ਕਰਮ ਕਰਨੇ ਸ਼ੁਰੂ ਕਰ ਦਿੱਤੇ, ਫਿਰ ਇਹਦੇ ਜਿਹੜਾ ਦੁਨੀਆ ਵਾਲਾ ਅੰਸ਼ ਹੈ, ਵਿਖਾਵੇ ਵਾਲਾ ਅੰਸ਼, ਉਹ ਆਪਣੇ ਆਪ ਖਤਮ ਹੋਏਗਾ। ਉਹਨੂੰ ਖਤਮ ਕਰਨਾ ਨਹੀਂ ਪੈਂਦਾ, ਆਪਣੇ ਆਪ ਹੋਏਗਾ। ਤੁਹਾਡਾ ਵਿਚਰਨਾ ਗੁਰੂ ਵਾਸਤੇ ਹੋਣਾ ਚਾਹੀਦਾ, ਤੁਹਾਡਾ ਉੱਦਮ ਕਰਨਾ ਗੁਰੂ ਵਾਸਤੇ ਹੋਣਾ ਚਾਹੀਦਾ। ਭਾਵ ਕਿ ਜਿੰਨੀ ਜੀਵਨ ਦੀ ਜੱਦੋ-ਜਹਿਦ ਹੈ ਗੁਰੂ ਵਾਸਤੇ ਕਰਾਂਗੇ, ਫਿਰ ਇਹ ਚੋਂ ਵਿਖਾਵੇ ਵਾਲਾ ਅੰਸ਼ ਆਪਣੇ ਆਪ ਖਤਮ ਹੋਏਗਾ। ਤੇ ਇਹ ਤੇ ਹਰ ਇੱਕ ਨੌਕਰ ਹੀ ਚਾਹੁੰਦਾ ਨਾ, ਮੇਰਾ ਮਾਲਕ ਮੈਨੂੰ ਕਹੇ ਤੂੰ ਚੰਗਾ। ਤੇ ਆਪਾਂ ਮਾਲਕ ਦੀ ਚਾਕਰੀ ਕਰ ਰਹੇ ਹਾਂ, ਉਹਦੀ ਨੌਕਰੀ ਕਰ ਰਹੇ ਹਾਂ, ਰੱਬ ਦੀ ਇੱਥੇ ਉਹਨੂੰ ਆਪਾਂ ਨੂੰ ਭੇਜਿਆ ਨੌਕਰੀ ਚਾਕਰੀ ਕਰਨ ਵਾਸਤੇ। ਫਿਰ ਇਹ ਖਿਆਲ ਆਪਣੇ ਅੰਦਰ ਬਣਿਆ ਰਵੇ ਤੇ ਚੰਗੀ ਗੱਲ ਹੈ ਵੀ ਭਾਈ ਸਾਡੇ ਤੋਂ ਮਾਲਕ ਖੁਸ਼ ਹੋਵੇ। ਜੋ ਵੀ ਅਸੀਂ ਕਰਮ ਕਰੀਏ, ਧਰਮ ਦੇ ਕਰਮ ਕਰੀਏ, ਸਮਾਜ ਦੇ ਕਰਮ ਕਰੀਏ, ਆਰਥਿਕਤਾ ਦੇ ਕਰਮ ਕਰੀਏ, ਕੋਈ ਵੀ ਕਰਮ ਕਰੀਏ, ਕੋਈ ਇਦਾਂ ਦਾ ਕਰਮ ਸਾਡੇ ਤੋਂ ਨਾ ਹੋਵੇ ਜਿਹਦੇ ਕਰਕੇ ਸਾਡਾ ਮਾਲਕ ਹੀ ਨਾਰਾਜ਼ ਹੋ ਜੇ। ਪਤਨੀ ਕੋਈ ਇਦਾਂ ਦਾ ਕਰਮ ਨਾ ਹੀ ਕਰੇ ਜਿਹਦੇ ਕਰਕੇ ਪਤੀ ਹੀ ਨਾਰਾਜ਼ ਹੋ ਜੇ, ਤੇ ਇਦਾਂ ਦੇ ਕਰਮ ਤੋਂ ਫਿਰ ਕਰਾਉਣਾ ਕੀ ਜਦੋਂ ਪਤੀ ਨਾਰਾਜ਼ ਹੋਵੇ। ਤੇ ਮਨੁੱਖ ਇਦਾਂ ਦਾ ਕਰਮ ਕਰੇ ਕਿਉਂ ਜਦੋਂ ਰੱਬ ਹੀ ਨਾਰਾਜ਼ ਹੋ ਜੇ। ਪਾਤਸ਼ਾਹ ਜੀ ਕਹਿ ਰਹੇ, ਪ੍ਰਿ ਕੀ ਚੇਰੀ ਕਾਂਢੀਐ, ਲਾਲੀ ਮਾਨੈ ਨਾਉ, ਸਾਚੀ ਪ੍ਰੀਤ ਨ ਟੁੱਟਈ, ਸਾਚੇ ਮੇਲ ਮਿਲਾਉ। ਕਹਿੰਦੇ ਭਾਈ ਜਿਹੜੀ ਸੱਚੀ ਪ੍ਰੀਤ ਆ ਨਾ, ਇਹ ਟੁੱਟਦੀ ਨਹੀਂ ਹੈਗੀ, ਸੱਚੇ ਚ ਮਿਲਾ ਦਿੰਦੀ ਆ। ਸ਼ਬਦ ਰਤੀ ਮਨ ਵਿਧਿਆ, ਹਉ ਸਦ ਬਲਿਹਾਰੈ ਜਾਉ। ਕਹਿੰਦੇ ਭਾਈ ਜਿਨ੍ਹਾਂ ਨੇ ਸ਼ਬਦ ਦਾ ਰੂਪੀ ਸ਼ਿੰਗਾਰ ਕੀਤਾ ਤੇ ਆਪਣੇ ਮਨ ਨੂੰ ਬਿੰਨ੍ਹ ਲਿਆ, ਜਿਨ੍ਹਾਂ ਨੇ ਸ਼ਬਦ ਦੇ ਤੀਰ ਮਾਰ ਕੇ ਆਪਣੇ ਮਨ ਨੂੰ ਬਿੰਨ੍ਹ ਲਿਆ, ਵਿਧਿਆ ਦਾ ਭਾਵ ਹੈ ਵਿੰਨ੍ਹ ਲੈਣਾ। ਸ਼ਬਦ ਦੇ ਵਿੱਚ ਰਤੇ ਗਏ ਤੇ ਮਨ ਨੂੰ ਵਿਧ ਲਿਆ। ਪਾਤਸ਼ਾਹ ਕਹਿੰਦੇ ਹਉ ਸਦ ਬਲਿਹਾਰੈ ਜਾਉ, ਉਹਨਾਂ ਤੋਂ ਅਸੀਂ ਵੀ ਕੁਰਬਾਨ ਜਾਂਦੇ ਹਾਂ। ਗੁਰੂ ਨਾਨਕ ਸਾਹਿਬ ਇਹ ਗੱਲ ਕਹਿ ਰਹੇ ਕਿ ਜਿਨ੍ਹਾਂ ਨੇ ਸ਼ਬਦ ਦੇ ਵਿੱਚ ਆਪਣੇ ਮਨ ਨੂੰ ਰੰਗ ਲਿਆ, ਰਤ ਲਿਆ ਤੇ ਸੰਸਾਰ ਦੇ ਵਿਖਾਵੇ ਤੋਂ ਦੂਰ ਹੋ ਗਏ, ਮਨ ਨੂੰ ਗੁਰੂ ਕੇ ਸ਼ਬਦ ਨਾਲ ਬਿੰਨ੍ਹ ਲਿਆ, ਹਉ ਸਦ ਬਲਿਹਾਰੈ ਜਾਉ। ਉਹਨਾਂ ਤੋਂ ਕਹਿੰਦੇ ਅਸੀਂ ਸੈਂਕੜੇ ਵਾਰ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਸੋ ਇੱਥੋਂ ਤੱਕ ਇਸ ਪਾਵਨ ਸ਼ਬਦ ਦੀਆਂ ਤਿੰਨ ਜਿਹੜੇ ਪਦੇ ਹਨ, ਉਹ ਵਿਚਾਰ ਲਏ ਹਨ ਆਪਾਂ। ਬਾਕੀ ਪੰਕਤੀਆਂ ਵਿਚਾਰ ਅਧੀਨ ਹਨ, ਇਹਨਾਂ ਨੂੰ ਕੱਲ੍ਹ ਵਿਚਾਰਾਂਗੇ। ਸੋ ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਵਿਚਾਰ ਕਰਨ ਦੀ ਸੁਮੱਤ ਆਵੇ। ਆਪ ਸਮੂਹ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ। ਸਾਹਿਬ ਕਮਾਲ, ਚਵਰ ਛਤਰ ਤਖਤ ਦੇ ਮਾਲਕ, ਵਾਲੀ ਕੁਲ ਆਲਮ, ਸਰਵਰੇ ਕਾਇਨਾਤ, ਦੋ ਜਹਾਨ ਵਾਲੀ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।